ਫਿਲੌਰ 'ਚ ਸ਼ਨੀਵਾਰ ਨੂੰ ਚਿੱਟੇ ਸਮਾਜ ਸੇਵੀ ਮਨਦੀਪ ਸਿੰਘ ਗੋਰਾ ਉੱਪਰ ਤਿੰਨ ਵਿਅਕਤੀਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਘਟਨਾ ਦੌਰਾਨ ਮਨਦੀਪ ਸਿੰਘ ਗੋਰਾ ਦੇ ਸਹਿਯੋਗੀ ਦੀ ਖੱਬੀ ਲੱਤ ਵਿੱਚ ਗੋਲੀ ਲੱਗ ਗਈ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ। ਘਟਨਾ ਦੀ ਖਬਰ ਮਿਲਦਿਆਂ ਹੀ ਥਾਣਾ ਮੁਖੀ ਫਿਲੌਰ ਅਮਨ ਸੈਣੀ ਵੱਲੋਂ ਤੁਰੰਤ ਉਕਤ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਮਿਲੀ ਜਾਣਕਾਰੀ ਅਨੁਸਾਰ ਮਨਦੀਪ ਸਿੰਘ ਗੋਰਾ ਆਪਣੇ ਦਫ਼ਤਰ ਅਟਵਾਲ ਹਾਊਸ ਪਿੰਡ ਗੜਹਾ ਵਿਖੇ ਮੌਜੂਦ ਸਨ ਕਿ ਇੱਕ ਥਾਰ ਵਿੱਚ ਸਵਾਰ ਤਿੰਨ ਵਿਅਕਤੀਆਂ ਨੇ ਗੋਰਾ ਨਾਲ ਮੁਲਾਕਾਤ ਕੀਤੀ ਅਤੇ ਕੋਠੀ ਖਰੀਦਣ ਦੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਅਤੇ ਕੁਝ ਸਮੇਂ ਬਾਅਦ ਉਕਤ ਵਿਅਕਤੀ ਨੇ ਗੋਰਾ ਉੱਪਰ ਫਾਇਰ ਕਰਨਾ ਸ਼ੁਰੂ ਕੀਤਾ। ਇਸ ਦੌਰਾਨ ਗੋਰੇ ਦੇ ਇੱਕ ਸਹਿਯੋਗੀ ਦੇ ਖੱਬੀ ਲੱਤ ਵਿੱਚ ਗੋਲੀ ਜਾ ਵੱਜੀ ਅਤੇ ਉਕਤ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਘਟਨਾ ਦੀ ਖਬਰ ਮਿਲਦਿਆਂ ਹੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲਣੀ ਸ਼ੁਰੂ ਕਰ ਦਿੱਤੀ ਤਾਂ ਜੋ ਹਮਲਾਵਰਾਂ ਨੂੰ ਫੜਿਆ ਜਾ ਸਕੇ। ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਕਿਹਾ ਕਿ ਜਲਦ ਹੀ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਪੰਡਾਵਰ ਉਹ ਕਿਹੜੀ ਆ, ਉਹ ਉਹਨਾਂ ਗੱਡੀ ਖੜੀ ਸੀ, ਉਹਦੇ ਵਿੱਚ ਪਿਸਟਲ ਪਿਆ ਸੀ, ਪਿਸਟਲ ਕੱਢਣ ਲੱਗਾ, ਥਾਰ ਗੱਡੀ ਸੀਗੀ ਉਹਨਾਂ ਕੋਲ। ਬੈਕ ਨਾ ਕਰਕੇ ਆਹ ਡਿੱਗਿਆ ਖੋਲ ਇੱਕ ਮਿਲਿਆ ਜੀ ਹਲੇ ਸਰ, ਇੱਥੇ ਡਿੱਗਿਆ ਸੀ ਖੋਲ ਮਿਲਿਆ।
ਹਾਂ, ਥੋੜਾ ਜਿਹਾ ਮੈਂ ਵੀ ਉਹ ਕਹਿੰਦਾ ਇਦਾਂ।
ਤੂੰ ਸਾਨੂੰ ਰੱਖੂਗਾ।
ਸਟਿਚਿੰਗ ਦਾ ਸਮਾਨ ਦੇ ਦਿਓ, ਸਟਿਚ ਲਾ ਦਿੰਦੇ। ਬਣ ਗਏ ਭਾਈ, ਕੁਛ ਨਹੀਂ, ਟਾਂਕਾ ਟੁੱਕਾ ਇੱਕ ਲਾ।
ਨੰਗਾ ਸਾਹਿਬ, ਇਹਨੂੰ ਹੋਲਡ ਹੀ ਰੱਖੋ।
ਓਕੇ।
ਅੱਡੀ ਤੋਂ ਨਹੀਂ ਹੋਈਆਂ ਉਹਨਾਂ ਨੇ ਹੁਣ ਉੱਧਰਲੇ ਪਾਸੇ ਚੱਲੀ ਮੈਨੂੰ
ਤੇ ਹਾਂਜੀ, ਇਹਨੇ ਜੱਫਾ ਪਾ ਲਿਆ। ਮੈਨੂੰ ਇਹ ਸੀ ਵੀ ਇਹਦੇ ਦੱਬ ਲੱਗਾ ਆਪਣੇ ਪੰਡਤ ਦੇ, ਵੀ ਮੈਂ ਇਹ ਕੱਢ ਲਵਾਂ। ਜਦ ਦੇਖਿਆ ਇਹਦੇ ਹੈ ਨਹੀਂ, ਮੈਂ ਪਿੱਛੋਂ ਭੱਜਾ ਜਦ ਮੁੰਡੇ। ਹਾਂ, ਗੋਲੀ ਲੱਗੀ ਆ ਇਹਦੀ, ਅ, ਇੱਕ ਮਾਰੀ ਆ, ਮੇਰੇ ਖਿਆਲ ਨਾਲ ਇਹਦੇ ਉਹਦੇ ਵਿੱਚ ਲੱਗੀ ਹੋਣੀ ਆ, ਸ਼ੀਸ਼ੇ, ਫਰੰਟ ਸ਼ੀਸ਼ੇ 'ਚ ਗੱਡੀ ਦੇ ਲੱਗੀ ਹੋਊਗੀ। ਫੈਰ ਫੂਰ ਤਾਂ ਇਧਰੋਂ ਹੋਏ ਆ।
ਇਸ ਤੋਂ ਬਾਅਦ ਉਹ ਇੱਥੇ ਡਿੱਗਾ ਕਿੱਥੇ ਆ ਇੱਥੇ ਥਾਰ ਅੰਡਾਵਰ ਉਹ ਕਿਹੜੀ ਆ ਉਹ ਉਹਨਾਂ ਉਹਨਾਂ ਗੱਡੀ ਖੜੀ ਸੀ, ਉਹਦੇ ਵਿੱਚ ਪਿਸਟਲ ਪਿਆ ਸੀ, ਪਿਸਟਲ ਕੱਢਣ ਲੱਗਾ, ਥਾਰ ਗੱਡੀ ਖੜੀ ਸੀ ਉਹਨਾਂ ਕੋਲ। ਬੈਗ ਨਾ ਕਰਕੇ ਆਹ ਡਿੱਗਿਆ ਕੋਲ ਇੱਕ ਮਿਲਿਆ ਜੀ ਹਲੇ ਸਰ, ਇੱਥੇ ਡਿੱਗਿਆ ਸੀ ਕੋਲ। ਹਾਂਜੀ ਸਰ,
ਤੇ ਅਜੇ ਅੱਜ ਮੈਂ ਟਿਕਟਾਂ ਕਰਾਈਆਂ ਤੇਈ ਤਰੀਕ ਦੀਆਂ ਵੀ ਉੱਥੋਂ ਚੌਵੀ ਨੂੰ ਮੈਨੂੰ ਡਿਲੀਵਰੀ ਦੇਣੀ ਸੀ ਫੈਕਟਰੀ 'ਚ ਉਹਨਾਂ ਨੇ। ਬਟ ਪਰ ਮੁੰਡੇ ਇੱਥੇ ਹੁੰਦੇ ਆ ਵੈਪਨ ਵਾਲੇ ਸਾਰੇ ਲਾਇਸੈਂਸੀ।
ਸਾਰਿਆਂ ਕੋਲ ਲਾਇਸੈਂਸ।
ਤੇ ਮੈਨੂੰ ਉਹ ਇੱਕ ਦੋ ਦਿਨਾਂ ਤੋਂ ਕਾਲ ਕਰਦਾ ਸੀ ਵੀ ਭਾਜੀ ਮੈਨੂੰ ਕੋਠੀ ਚਾਹੀਦੀ ਆ। ਇਹ ਮੁੰਡਾ ਪਹਿਲਾਂ ਵੀ ਆਇਆ, ਕੱਲ ਵੀ ਆਇਆ, ਖਨੀ ਪਰਸੋਂ ਆਇਆ, ਮੈਨੂੰ ਕਹਿੰਦਾ ਕੋਠੀ ਚਾਹੀਦੀ ਆ, ਵੀ ਰਾਜਵੀਰ ਵਾਲੀ ਦੇਖ ਕੇ ਗਿਆ ਸੀ। ਤੇ ਮੈਂ ਕਿਹਾ ਚਲੋ ਠੀਕ ਹੈ।
ਓਕੇ ਓਕੇ
ਮੈਂ ਪੰਡਤ ਨੂੰ ਭੇਜਿਆ ਰਾਜਵੀਰ ਦੇ, ਮੈਂ ਕਿਹਾ ਵੇਚਣੀ ਕੋਠੀ ਤੇ ਬੰਦੇ ਪੈਸੇ ਦਿੰਦੇ ਆ ਵੀ ਦੇ ਦਿਓ ਕੋਠੀ।
ਹਾਂ।
ਉਹ ਕਹਿੰਦੇ ਵੀ ਆਪਾਂ ਦੇ ਦੇਣੀ ਆ, ਹਨਾ, ਮੈਂ ਬਾਹਰ ਸਲਾਹ ਕਰ ਲਾਂ। ਉਹਨੇ ਸਲਾਹ ਕੀਤੀ ਤੇ ਅੱਜ ਹੀ ਮੈਨੂੰ ਫੇਰ ਕਾਲ ਕਰਦਾ ਸੀ, ਭਾਜੀ ਵੀ ਮੈਂ ਇੱਦਾਂ ਤਾਂ ਰਾਹੁਲ।
ਨਾਮ ਦੱਸਿਆ ਕੌਣ ਸੀ? ਰਾਹੁਲ।
ਹਾਂ। ਫੇਰ ਮੈਨੂੰ ਕਹਿੰਦਾ ਵੀ ਇੱਦਾਂ ਦਾ ਕੋਠੀ, ਮੈਂ ਕਿਹਾ ਵੀ ਕਰ ਲੈਂਦੇ। ਮੈਂ ਉਹ ਮੰਨ ਗਿਆ ਬੰਦਾ ਵੇਚਣ ਲਈ ਵੀ ਤੁਸੀਂ ਆ ਜਾਓ, ਤੁਹਾਡੀ ਗੱਲ ਕਰਾ ਦਊਗਾ। ਤੇ ਚਲੋ ਉਹ ਹੁਣ ਮੈਂ ਉਹਨੂੰ ਰਾਜਵੀਰ ਨੂੰ ਮੈਂ ਆ ਭਾਜੀ ਆਏ ਆ, ਇਹ ਬੈਠੇ ਇੱਥੇ, ਬੁਲਾ ਲਿਆ। ਫੇਰ ਮੈਂ ਇਹਨੂੰ ਕਾਲ ਕੀਤੀ, ਮੈਂ ਕਿਹਾ ਕਾਕਾ ਆ ਜਾ ਵੀ ਉਹ ਆ ਗਿਆ ਭਾਜੀ, ਵੀ ਤੁਸੀਂ ਬਹਿ ਕੇ ਗੱਲ ਕਰ ਲਓ ਆਪਣੀ ਜਿੱਦਾਂ ਹੁੰਦੀ ਹੈ ਤੁਹਾਡੀ, ਵੀ ਅਸੀਂ ਕਿਹੜਾ ਕੋਈ ਕਮਿਸ਼ਨ ਲੈਣਾ, ਸਾਨੂੰ ਕੋਈ ਮਤਲਬ ਹੀ ਨਹੀਂ ਇਹਨਾਂ।
ਯੈਸ।
ਤੇ ਕਹਿੰਦਾ ਵੀ ਇਦਾਂ ਕਰੋ, ਮੈਂ ਪੰਜ ਮਿੰਟ ਚ ਆ ਗਿਆ, ਤੁਸੀਂ ਜਰਾ ਬਾਹਰ ਆਇਓ ਗੱਲ ਕਰਨੀ। ਮੈਂ ਕਿਹਾ ਠੀਕ ਹੈ। ਤੇ ਮੈਂ ਕਿਹਾ ਜਾਂ ਉਦਾਂ ਗੱਲ ਕਰਨੀ ਹੋਊਗੀ, ਕੋਈ ਸਿੱਧੀ ਨਹੀਂ ਅਗਲਾ ਕਰਦਾ। ਤੇ ਮੇਰੇ ਜਾਂ ਮੈਂ ਇੱਥੇ ਬਾਹਰ ਚੱਲ ਗਿਆ, ਇਹ ਥਾਰ ਗੱਡੀ 'ਚ ਆਏ ਆ ਤੇ ਦੋ ਜਣੇ।
ਕਿੰਨੇ ਜਣੇ ਸੀਗੇ? ਦੋ ਜਣੇ ਸੀ।
ਮੈਨੂੰ ਲੱਗਦਾ ਇੱਕ ਬੰਦਾ ਵਿੱਚ ਬੈਠਾ ਸੀ।
ਵਿੱਚ ਬੈਠਾ ਸੀ।
ਤਿੰਨ ਦਿਨ ਹੋ ਗਏ।
ਹਾਂ, ਤੇ ਇਹ ਮੈਨੂੰ ਮੈਨੂੰ ਕਹਿੰਦਾ ਭਾਜੀ ਗਾਂਹ ਆ ਜਾਓ। ਮੈਂ ਕਿਹਾ ਗਾਂਹ ਨਹੀਂ, ਤੂੰ ਇੱਥੇ ਹੀ ਆ ਜਾ, ਇੱਥੇ ਗੱਲ ਕਰ ਲਓ। ਕਹਿੰਦਾ ਗਾਂਹ ਆ ਜਾਓ। ਮੈਂ ਕਿਹਾ ਆਇਆ ਪੁੱਤ, ਇੱਥੇ ਉਰੇ ਆ ਜਾ। ਤੇ ਚਲੋ ਕਰਦਿਆਂ ਕਰਦਿਆਂ ਮੈਂ ਗਾਂਹ ਉਹਦੇ ਵੱਲ ਨੂੰ ਤੁਰ ਪਿਆ, ਪਿੱਛੇ ਨੂੰ ਤੁਰੀ ਜਾਵੇ, ਮੈਨੂੰ ਜਾਣੀ ਕਿ ਹੋਰ ਬਾਹਰ ਲੈ ਗਿਆ।
ਬਾਹਰ ਲੈ ਗਿਆ।
ਹਾਂ। ਤੇ ਜਦੋਂ ਬਾਹਰ ਲੱਗਿਆ ਤਾਂ ਮੈਨੂੰ ਇਹਨੇ ਇਦਾਂ ਜਿਹਾ ਚੱਕਿਆ ਤੇ ਮੈਂ ਦੇਖਿਆ ਤੇ ਗਲੌਕ, ਮੈਂ ਨਾਲ ਹੀ ਇਹਦਾ ਹੱਥ ਦੱਬਣ ਲੱਗ ਪਿਆ ਵੀ ਮੈਂ ਨਾਲ ਆਵਾਜ਼ ਮਾਰਤੀ ਪਿੱਛੇ ਮੈਂ ਮੈਂ ਕਿਹਾ ਪੜਤਾ ਇਹ ਗੋਲੀ ਮਾਰਨ ਲੱਗਾ। ਤੇ ਮੈਨੂੰ ਕਹਿੰਦਾ ਤੂੰ ਮੈਨੂੰ, ਇਹਨੇ ਲਫ਼ਜ਼ ਨਾਲ ਹੀ ਕਿਹਾ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਹਨਾ। ਮੈਂ ਜਾਨੂ ਪੰਡਤ ਵੀ ਪਿੱਛੇ ਮੇਰੇ ਸੀਗਾ।
ਇਹਨੇ ਉਹਨੂੰ ਭੱਜ ਕੇ ਜਦ ਜੱਫਾ ਪਾਇਆ, ਇਹਨੇ ਕੱਢਦੇ ਸਰ ਕੋਕ ਕਰਦੇ ਇੱਕ ਫਾਇਰ ਜਿਹੜਾ ਹੋ ਗਿਆ ਹੋ ਗਿਆ ਹੱਥੋਂ ਪਾਈ ਚ। ਫੇਰ ਇਹ ਜਾਨੂ ਮੁੰਡਿਆਂ 'ਚ ਗੋਲੀ ਚੱਲੀ ਆ, ਮੈਂ ਪਿੱਛੇ ਭੱਜ ਕੇ ਆਇਆ ਤੇ ਮੇਰਾ ਜਿਹੜਾ ਮੁੰਡਾ ਗਨਮੈਨ ਆ, ਇਹਨੇ ਫੇਰ ਗੋਲੀ ਇੱਕ ਚਲਾਈ ਆ ਉਹਨਾਂ ਤੇ। ਤੇ ਜਾਂ ਜਿਹੜਾ ਮੁੰਡਾ ਇੱਥੇ ਹੋ ਰਿਹਾ ਬੱਗਾ, ਉਹਦੇ ਕੋਲ ਆਪਣਾ ਲਾਇਸੈਂਸ।
ਇਹ ਭਾਜੀ ਪਹਿਲਾਂ ਪਹਿਲਾਂ
ਇੱਕ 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 ਅੱਧੀ ਵਾਰ ਆਇਆ।
ਉਹ ਜਾਣਦਾ ਨਹੀਂ ਆਪਾਂ ਨੂੰ ਨਾ, ਅਨਨੋਨ ਹੀ ਸੀਗਾ ਇਹ।
ਇਹ ਬਾਹਰੋਂ ਆਇਆ ਜੀ, ਇਹਨੇ ਕੋਠੀ ਲੈਣੀ ਸੀ।
ਓਕੇ।
ਮੈਨੂੰ ਲੱਗਦਾ ਵੀ ਅਹ, ਪੈਸੇ ਪੂਸੇ ਕੋ ਹੈਗੇ ਦੋ ਨੰਬਰ ਦੇ ਚੰਗੇ।
ਓਕੇ।
ਜਿਹੜਾ ਬੰਦਾ ਮੈਨੂੰ ਕਹਿੰਦਾ ਭਾਈ ਮੈਂ ਕਾਊਂਟਰ ਪੇਮੈਂਟ ਦੇ ਦੇਣਾ, ਕਰੋੜ ਡੇਢ ਕਰੋੜ ਦੀ ਕੋਠੀ ਆ, ਉਹ ਬੋਲਣ ਕਾਊਂਟਰ ਭਾਜੀ ਤੁਹਾਡਾ ਇਹੀ ਗੱਲ ਹੋਈ ਵੀ ਉਹ ਕਾਊਂਟਰ ਪੇਮੈਂਟ ਕੋਈ ਦਿੰਦਾ।
ਠੀਕ
ਕਿੰਨੇ ਫਾਇਰ ਕਿੰਨੇ ਹੋਏ ਕੋਲ ਟੋਟਲ?
ਉਹਨੇ ਇੱਕ ਮਾਰਿਆ, ਮੈਂ ਦੋ ਬਚਾਅ
ਉਹਦੇ ਵੱਲੋਂ ਇੱਕ ਜਾਂ ਦੋ ਹੋਏ ਆ, ਕਿਉਂਕਿ ਮੈਂ ਅੰਦਰ ਆ ਗਿਆ ਫਿਰ ਵੈਪਨ ਆਪਣਾ ਚੱਕਣ ਤੇ ਜਾਨੂ ਇਹ ਬਾਹਰ ਫਿਰ ਗੋਲੀ ਚੱਲ ਪਈ ਸੀ।
ਹਾਂਜੀ। ਹਾਂਜੀ। ਗੋਲੀ ਚੱਲ ਪਈ।
ਤੇ ਉਹਨਾਂ ਨੇ ਫਿਰ ਜਦੋਂ ਆਪਾਂ ਗੋਲੀ ਚਲਾਤੀ ਫਿਰ ਭੱਜ ਗਏ।
ਲੱਗੀ ਕਿਹਦੇ ਗੋਲੀ ਲੱਗੀ ਕਿਹਦੇ ਆ ਜੀ?
ਫਿਰ ਪਹਿਲਾਂ ਉਹ ਗੱਡੀ ਜਦ ਦੇਖਿਆ ਉਹਨਾਂ ਨੇ ਵੀ ਹੁਣ ਗੋਲੀ ਚੱਲਣ ਲੱਗ ਪਈ ਹੈ, ਫਿਰ ਉਹਨਾਂ ਨੇ ਗੱਡੀ ਪਿੱਛੇ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਖਿਆਲ ਨਾਲ ਸਾਡੀ ਇੱਕ ਗੋਲੀ ਉਹਨਾਂ ਦੀ ਗੱਡੀ 'ਚ ਲੱਗੀ।
ਲੱਗੀ ਕਿਹਦੇ ਗੋਲੀ?
ਤੇ ਜਿਹੜਾ ਮੁੰਡਾ ਮੇਰੀ ਅਹ, ਮੈਨੂੰ ਬਚਾਉਣ ਲਈ ਗਿਆ, ਉਹਦੇ ਲੱਗੀ ਹੈ ਗੋਲੀ, ਪੱਟ ਦੇ ਵਿੱਚ ਉਹਦੇ ਲੱਗੀ।
ਤੇ ਮੁੜ ਕੇ ਭਾਜੀ ਗਏ?
ਇਹ ਨਵਾਂ ਸ਼ਹਿਰ ਰੋਡ ਨੂੰ ਜੀ ਇੱਥੋਂ ਨਿਕਲ ਕੇ ਗਏ ਆ।
ਅੱਛਾ, ਵਾਪਸ ਉਧਰ ਚਲੇ ਗਏ।
ਹਾਂਜੀ।
ਸੋ ਕੀ ਕਹਿਣਾ ਚਾਹੁੰਦੇ?
ਅੱਜ ਗਨ ਸ਼ੂਟ ਹੋਇਆ ਇੱਕ ਇੱਥੇ ਅਟਵਾਲ ਕਲੋਨੀ ਨਾਲ ਸੰਬੰਧਿਤ ਹੈਗੇ ਨੇ, ਮਾਲਕ ਨੇ ਗੋਰਾ ਅਟਵਾਲ, ਉਹਦੇ ਸਾਥੀ ਨੇ ਸੰਜੀਵ ਕੁਮਾਰ।
ਠੀਕ ਹੈ ਜੀ। ਠੀਕ ਹੈ ਜੀ।
ਦੋ ਅਣਪਛਾਤੇ ਨੌਜਵਾਨ ਆਏ, ਉਹਨਾਂ ਨੇ ਇੱਕ ਨੇ ਫਾਇਰ ਕੀਤਾ ਤੇ ਉਹਦੇ ਅ, ਪੱਟ ਦੇ ਵਿੱਚ ਲੱਗਾ ਹੈਗਾ, ਗੋਡੇ ਦੇ ਨਜ਼ਦੀਕ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਹੀ ਜਿਹੜੇ ਦੋਸ਼ੀ ਹੈ ਸਖਤੀ ਨਾਲ ਕਾਰਵਾਈ ਕਰਕੇ ਗ੍ਰਿਫਤਾਰ ਕਰ ਲਾਂਗੇ।
ਹਾਂਜੀ।
ਤੇ ਸਾਡੀ ਇਨਫੋਰਮੇਸ਼ਨ ਮੁਤਾਬਕ ਸਾਨੂੰ ਦੋਸ਼ੀਆਂ ਦਾ ਕੁਝ ਪਤਾ ਵੀ ਲੱਗਾ ਹੈ।
ਕਿਹੜੀ ਗੱਡੀ 'ਚ ਆਏ ਇਹ ਭਾਈ?
ਇਹ ਥਾਰ ਗੱਡੀ ਸੀ ਬਲੈਕ ਕਲਰ ਦੀ ਟੂ ਉਹਦੇ ਵਿੱਚ ਆਏ ਸੀ।
ਹਾਂਜੀ।
ਕਿੰਨੇ ਬੰਦੇ ਸਰ?
ਇਹ ਫਰਦਰ ਜਿਹੜੀਆਂ ਸੀਸੀਟੀਵੀ ਫੁਟੇਜ ਦੇਖੀਆਂ, ਉਹ 'ਚ ਦੋ ਬੰਦੇ ਆਉਂਦੇ ਨੇ, ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹਾਂਜੀ।